ਦੇਖੋ ਜੀ, ਅਸੀਂ gurjant singh ਜੀ ਨੂੰ, ਜੋ ਕਿ ਸਾਡਾ ਛੋਟਾ ਵੀਰ ਆ, ਉਹਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਭ ਤੋਂ ਪਹਿਲਾਂ ਤੇ ਪੱਛਮੀ ਸੱਭਿਆਚਾਰ ਤੇ ਬੋਲਣਾ ਕਰੇ ਬੰਦ। ਬਈ ਪੱਛਮੀ ਸੱਭਿਆਚਾਰ ਜਿਹੜੇ ਮੋਬਾਈਲ 'ਚ ਬੋਲਦਾ ਉਹ ਪੱਛਮੀ ਸੱਭਿਆਚਾਰ। ਮੈਂ ਅੱਗੇ ਵੀ ਕਿਹਾ ਸੀ, ਜਿਹੜੇ ਜਿੰਮ 'ਚ ਖੜਾ ਆ ਮਗਰ ਅੰਗਰੇਜ਼ੀ ਗਾਣੇ ਜਾਂਦੇ ਉਹ ਪੱਛਮੀ ਸੱਭਿਆਚਾਰ। ਜੇ ਇੰਨੀ ਨਫ਼ਰਤ ਸੀ ਪੱਛਮੀ ਸੱਭਿਆਚਾਰ ਤੋਂ ਤੇ ਬਾਹਰ ਕਿਉਂ ਗਿਆ? ਬਾਹਰ ਉੱਥੇ ਬਹਿ ਕੇ ਕੀ ਕਰਦਾ? ਇੱਧਰ ਆਵੇ, ਇੱਥੇ ਇੱਥੇ ਕਰੇ ਨਾ ਬਿਜ਼ਨਸ ਕੰਮ ਆਪਣਾ ਇੱਥੇ ਕਰ ਲਵੇ। ਇੱਥੇ ਬਾਹਰ ਉਹਨੇ ਉੱਥੇ ਡੋਕੇ ਲੈਣ ਗਿਆ ਪੱਛਮੀ ਸੱਭਿਆਚਾਰ। ਤੇ ਬਾਕੀ ਹੁਣ ਉਹਨੂੰ ਉਹਦਾ ਇਹ ਉਹ ਦੇ- ਹਰ ਇੱਕ ਗਾਉਣ ਵਾਲੇ ਤੇ ਬੋਲਦਾ, ਹਰ ਇੱਕ ਨੂੰ ਮਾੜਾ ਕਹਿੰਦਾ। ਉਹ ਗੁਰਦਾਸ ਮਾਨ ਨੂੰ ਵੀ ਮਾੜਾ ਕਿਹਾ। ਬਈ ਹੁਣ ਉਹ ਗੁਰਦਾਸ ਮਾਨ ਦੱਸ ਵੀ ਪ੍ਰਚਾਰ ਕਰੇ ਸਿੱਖ ਧਰਮ ਦਾ, ਵੀ ਤੇਰਾ ਕੀ ਮਤਲਬ ਵੀ ਉਹ ਪ੍ਰਚਾਰਕ ਬਣ ਚੁੱਕੇ? ਕਿੰਨੇ ਪ੍ਰਚਾਰਕ ਆਏ ਭਾਈ ਇੰਦਰਪਾਲ ਸਿੰਘ ਜੀ, ਅੱਜ ਤੱਕ ਕਿੰਨੇ ਪ੍ਰਚਾਰਕ ਆਏ? ਵਧੀਆ ਗੱਲ ਹੈ ਤੂੰ ਪ੍ਰਚਾਰ ਕਰਦਾ, ਪ੍ਰਚਾਰ ਕਰ। ਤੂੰ ਕਹਿੰਦਾ ਵੀ ਬੁੱਤ ਪੂਜਾ ਨਹੀਂ ਕਰਨੀ, ਪੱਥਰ ਪੂਜਾ ਨਹੀਂ ਕਰਨੀ, ਦੇਵੀ ਦੇਵਤਿਆਂ ਨੂੰ ਨਹੀਂ ਮੰਨਣਾ, ਮੜੀਆਂ ਮਸਾਣਾਂ ਨੂੰ ਨਹੀਂ ਮੰਨਣਾ, ਨਸ਼ਿਆਂ ਦਾ ਸੇਵਨ ਨਹੀਂ ਕਰਨਾ। ਬਹੁਤ ਵਧੀਆ ਗੱਲ ਆ ਇਹ ਜਿਹੜੀ ਤੂੰ ਗੱਲ ਕਰਦਾ। ਇਹ ਯਾਰ ਸੌ ਪਰਸੈਂਟ ਸਹੀ ਗੱਲ ਆ। ਇਹ ਤੂੰ ਹੀ ਥੋੜਾ ਕੱਲਾ ਕਹਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ, ਸਾਰੇ ਪ੍ਰਚਾਰਕ ਕਹਿ ਰਹੇ ਆ, ਪਰ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਟਾਰਗੇਟ ਨਹੀਂ ਕਰਦੇ, ਕਿਸੇ ਨੂੰ ਇੱਕ ਨੂੰ ਉਹ ਨਿਸ਼ਾਨਾ ਨਹੀਂ ਬਣਾਉਂਦੇ। ਹਾਂ, ਮੇਰਾ ਨਾਲ ਦਾ ਵੀਰਾ ਕਹਿੰਦਾ ਮਸਲ ਵੀ ਦਿਖਾ। ਉਹ ਕਿਸੇ ਇੱਕ ਨੂੰ ਨਿਸ਼ਾਨਾ ਨਹੀਂ ਬਣਾਉਂਦੇ ਤੇ ਤੂੰ ਇੱਕ ਨੂੰ ਨਿਸ਼ਾਨਾ ਬਣਾ ਰਿਹਾ। ਤੇ ਆਪਣੀ ਸਾਈਕੋਲੋਜੀ ਇਦਾਂ ਦੀ ਆ, ਜੇ ਕਹਿ ਦੋ ਨਾ ਨੋ, ਆਪਣੇ ਦਿਮਾਗ ਨੂੰ ਪਤਾ ਨਹੀਂ ਲੱਗਦੀ। ਮੈਂ ਕਹਤਾ ਨਾ ਆਹ ਕੰਮ ਨਹੀਂ ਕਰਨਾ, ਪਤਾ ਵੀ ਇਹ ਕੰਮ ਨਹੀਂ ਕਰਨਾ, ਆਪਾਂ ਉਹ ਕੰਮ ਕਰਾਂਗੇ। ਤੂੰ ਦੇਖ ਲਈ, ਕਿਤੇ ਲੜਾਈ ਹੋ ਗਈ ਨਾ, ਉਹ ਇੱਟ ਨਾ ਮਾਰੀ, ਇੱਟ ਨਾ ਮਾਰੀ, ਇੱਟ ਨਾ ਮਾਰੀ, ਭਾਵੇਂ ਇੱਟ ਤੂੰ ਕਹਿ ਨਾ ਮਾਰੀ, ਉਹ ਮਾਰੂ ਇੱਟ। ਤੂੰ ਕਹਿ ਵੀ ਦਿੱਤਾ ਨਾ ਇੱਟ ਨਾ ਮਾਰੀ, ਉਹ ਜਿਹੜਾ ਲੜਨ ਵਾਲਾ ਬੰਦਾ ਉਹਨੇ ਇੱਟ ਚੱਕਣ ਲੱਭਣਾ ਵੀ ਮੈਂ ਲਿਆ ਕੇ ਇਹਦੇ ਸਿਰ 'ਚ ਇੱਟ ਮਾਰਾਂ। ਤੇ ਤੂੰ ਕਹਿੰਦਾ ਉਹ ਬੰਦਾ ਮਾੜਾ, ਉਹ ਬੰਦਾ ਮਾੜਾ। ਜਿਸ ਚੀਜ਼ ਦਾ ਵਿਰੋਧ ਹੋਇਆ ਉਸ ਚੀਜ਼ ਦੀ ਪ੍ਰਭਤਾ ਹੋਰ ਜ਼ਿਆਦਾ ਵਧੀ। ਤੂੰ ਬਾਕੀਆਂ ਨੂੰ ਸਗੋਂ ਹੋਰ ਫੇਮਸ ਕਰ ਰਿਹਾ। ਤੇਰੇ ਕਿਸੇ ਵੀ ਗੱਲ ਦਾ ਕੋਈ ਰਿਪਲਾਈ ਨਹੀਂ ਕਰਦਾ ਯਾਰ, ਨਾ ਬੱਬੂ ਮਾਨ, ਨਾ ਗੁਰਦਾਸ ਮਾਨ। ਜਿਹੜੇ ਹਾਂ ਮਾੜੇ ਮੋਟੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਆ ਉਹ ਕਰਦੇ ਹੋਣਗੇ, ਪਰ ਕਿਸੇ ਵਧੀਆ ਸਿੰਗਰ ਨੇ ਤੇਰੀ ਕਿਸੇ ਵੀ ਗੱਲ ਦਾ ਰਿਪਲਾਈ ਨਹੀਂ ਕੀਤਾ। ਉਹਨਾਂ ਨੇ ਰਿਪਲਾਈ ਕਰਨਾ ਚੰਗਾ ਸਮਝਿਆ ਨਹੀਂ ਗਿਆ ਵੀ ਬੱਚਾ ਲੱਗਾ ਠੀਕ ਆ। ਚਲੋ ਅਸੀਂ ਆਪਾਂ ਭਰਾਵਾਂ ਤੌਰ ਤੇ ਮੈਂ ਗੱਲ ਕਰਦਾ ਬਈ ਇਹ ਜਿਹੜਾ ਵਾਧੂ ਤੇ ਬਖੇੜਾ ਪਾਇਆ ਹੋਇਆ, ਜਿਹਦਾ ਸਿੱਟਾ ਕੋਈ ਵੀ ਨਹੀਂ ਨਿਕਲਣਾ, ਬਸ ਫੇਸਬੁੱਕ ਤੇ ਹੀ ਆ ਗੂਠੇ ਮਾਰਨ ਵਾਲੇ। ਤੂੰ ਟੈਕਸੀ ਚਲਾਉਣਾ ਆ, ਵਿਹਲਾ ਬੈਠਾ ਰਹਿਣਾ, ਵੀਡੀਓ ਬਣਾ ਕੇ ਪਾਉਂਦਾ ਰਹਿਣਾ ਅੱਧਾ ਅੱਧਾ ਘੰਟਾ। ਯਾਰ ਅੱਧਾ ਘੰਟਾ ਸਾਡੇ ਤੋਂ ਟਾਈਮ ਹੀ ਨਹੀਂ ਤੇਰੀ ਵੀਡੀਓ ਦੇਖੀਏ, ਘੰਟਾ ਘੰਟੇ ਦੀ ਵੀਡੀਓ।
ਤੇ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਬਣਾ। ਹੁਣ ਗੁਰਦਾਸ ਮਾਨ ਕੋਈ ਵੀ ਗਾਉਣ ਵਾਲਾ ਯਾਰ, ਉਹ ਸਾਰਿਆਂ ਦਾ ਸਾਂਝਾ ਗਾਉਂਦੇ ਆ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਮੈਂ ਕਹਿੰਦਾ ਹੁੰਦਾ ਬਈ ਜਸਟ ਫੋਰ ਓਨਲੀ ਚੌਦਾਂ ਕਲਾ ਸੰਪੂਰਨ ਹੋਏ ਰਾਮਚੰਦਰ ਜੀ, ਸੋਲਾਂ ਕਲਾ ਸੰਪੂਰਨ ਹੋਏ ਕ੍ਰਿਸ਼ਨ ਜੀ, ਮੌਕੇ ਦੇ ਅਵਤਾਰ ਹੋਏ ਇਹ ਸਾਰੇ। ਤੇ ਬਾਕੀ ਤੁਸੀਂ ਬਾਬਾ ਬੰਤਾ ਸਿੰਘ ਜੀ ਦੀ ਵੀ ਕਥਾ ਸੁਣੀ ਹੋਣੀ ਆ। ਉਹਨਾਂ ਨੇ ਸਾਰਾ ਉਹ ਜਿਹੜੀ ਸੀਗੀ ਕਾਲੀ ਮਾਤਾ ਵੀ ਉਹਨੇ ਗੜਾਸੇ ਦੇ ਨਾਲ ਜਿੱਦਾਂ ਵੱਢੇ ਸਾਰਾ ਕੁਝ ਕੀਤਾ, ਉਹਦਾ ਕਾਲੇ ਜਿਹੇ ਰੰਗ ਦੀ ਦੇਵੀ ਪ੍ਰਗਟ ਹੋਈ, ਉਹਨੇ ਫੜ ਲਿਆ ਗੜਾਸਾ, ਸਭ ਲਾਹ ਤੇ ਸਾਰਿਆਂ ਦੀ ਗੱਲਬਾਤ ਆਈ ਆ। ਇਹ ਚੀਜ਼ਾਂ ਚਲੋ ਇਤਿਹਾਸ ਮੁਤਾਬਕ ਹੋਈਆਂ ਜਿੱਦਾਂ ਵੀ ਆ, ਆਪਾਂ ਇਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ। ਅਸੀਂ ਆਪਣੇ ਧਰਮ ਦੀ ਸੋਭਾ ਵਡਿਆਈ ਕਰਨੀ ਆ, ਸਾਨੂੰ ਦੂਸਰੇ ਨਾਲ ਕੋਈ ਮਤਲਬ ਨਹੀਂ ਹੈ, ਕੋਈ ਚੰਗਾ ਕਵੇ ਜਾਂ ਕੋਈ ਮਾੜਾ ਕਵੇ, ਠੀਕ ਆ। ਦੂਸਰੇ ਧਰਮ ਨੂੰ ਅਸੀਂ ਮਾੜਾ ਨਹੀਂ ਕਹਿਣਾ। ਤੇ ਗੁਰਦਾਸ ਮਾਨ ਤੇਰਾ ਇਕੱਲੇ ਦਾ ਥੋੜਾ ਵਾ, ਜਾਂ ਤਾਂ ਹੋਵੇ ਵੀ ਉਹ ਮੇਰੇ ਵਾਂਗੂ ਇਹਦਾ ਮੁੱਛਾਂ ਰੱਖ ਕੇ ਦਾੜ੍ਹੀ ਰੱਖ ਕੇ ਤੇ ਫੇਰ ਕਵੇ ਜੈ ਮਸਤਾਂ ਦੀ ਬੋਲੋ, ਜੈ ਮਸਤਾਂ ਦੀ ਬੋਲੋ, ਜਾਂ ਉਹ ਕਵੇ ਵੀ ਜੈ ਮਾਤਾ ਦੀ ਬੋਲੋ, ਜੈ ਮਾਤਾ ਦੀ ਬੋਲੋ, ਤੂੰ ਉਹਨੂੰ ਨਹੀਂ ਕਹਿ ਸਕਦਾ। ਉਹ ਹਰ ਇੱਕ ਨੂੰ ਜੋ ਐਂਟਰਟੇਨਮੈਂਟ ਆ ਲਈ ਗਾਉਂਦੇ ਆ, ਠੀਕ ਆ।